ਦੀ ਇਸ ਦੁਕਾਨ ਦੇ ਵਿੱਚ ਰਾਤ ਬੰਬ ਧਮਾਕਾ ਹੋ ਗਿਆ, ਬੰਬ ਧਮਾਕਾ। ਬਾਈ, ਕੀ ਹੋ ਗਿਆ ਜੀ?
ਵੀਰੇ, ਬੰਬ ਧਮਾਕਾ।
ਬਾਈ, ਕੀ ਹੋ ਗਿਆ ਜੀ?
ਬੰਬ ਧਮਾਕਾ।
ਬਾਈ, ਕੀ ਹੋ ਗਿਆ?
ਬੰਬ ਧਮਾਕਾ ਹੋ ਗਿਆ।
ਓ ਬਾਈ, ਦੱਸੋ ਤਾਂ ਸਹੀ ਕੀ ਹੋ ਗਿਆ?
ਬੰਬ ਧਮਾਕਾ ਹੋ ਗਿਆ।
ਬਾਈ, ਕਿਵੇਂ ਹੋ ਗਿਆ?
ਆ ਜਾ ਬਾਈ, ਦੱਸਾਂ ਤੈਨੂੰ।
ਚਲੋ ਬਾਈ, ਚਲੋ।
ਹਾਂਜੀ, ਬਿਲਕੁਲ ਸਹੀ ਸੁਣਿਆ ਤੁਸੀਂ। ਸ਼੍ਰੀ ਅੰਬੇ ਵਾਲਿਆਂ ਨੇ ਲਾਤੇ ਨੇ ਪੂਰੇ ਬੰਬ ਧਮਾਕੇ। 40 ਇੰਚੀ LED ਲੈਣ ਤੇ 32 ਇੰਚੀ LED ਬਿਲਕੁਲ ਮੁਫਤ। ਨਾਲ ਬਈ ਆ ਟੋਸਟਰ ਜਿਹੜਾ ਕਿ 1200 ਰੁਪਏ ਦਾ, ਇਹ ਵੀ ਬਿਲਕੁਲ ਮੁਫਤ ਦਵਾਂਗੇ। ਜਿਹੜਾ ਬਾਈ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਆ ਕੇ ਇੱਕ ਵਾਰ ਵੀਡੀਓ ਦਿਖਾ ਦਿਓ, ਆ ਦੋ ਗਿਫਟ ਨਾਲ ਬਿਲਕੁਲ ਮੁਫਤ ਲੈ ਜਿਓ। ਉਹ ਬਾਈ, ਇੱਕ ਦੇ ਰੇਟ ਵਿੱਚ ਪੰਜ ਪੰਜ ਚੀਜ਼ਾਂ ਦੇ ਦਈਏ। ਆ ਜਾਓ ਫਿਰ। ਜੇ ਤੁਸੀਂ ਸਾਡੇ ਕੋਲੋਂ 32 ਇੰਚੀ LED ਲੈ ਕੇ ਜਾਂਦੇ ਹੋ, ਨਾਲ ਬਾਈ ਆ ਤੁਹਾਨੂੰ ਗੀਜ਼ਰ ਬਿਲਕੁਲ ਮੁਫਤ ਦੇ ਦਾਂਗੇ, ਨਾਲ ਮਿਕਸੀ ਗ੍ਰਾਈਂਡਰ ਬਿਲਕੁਲ ਮੁਫਤ ਦੇ ਦਾਂਗੇ। ਬਾਈ, ਜਿਹੜਾ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਦੋ ਗਿਫਟ ਆ ਵੀ ਦੇ ਦਾਂਗੇ, ਉਹ ਵੀ ਸਿਰਫ 12,990 ਰੁਪਏ ਦੇ ਵਿੱਚ। ਜੇ ਤੁਹਾਡੀ ਜੇਬ 'ਚ ਰੁਪਈਆ ਵੀ ਨਹੀਂ ਹੈਗਾ, ਤਾਂ ਵੀ ਕੋਈ ਚੱਕਰ ਨਹੀਂ, ਬਸ ਆਉਣਾ, ਆਧਾਰ ਕਾਰਡ, ਪੈਨ ਕਾਰਡ ਲੈ ਕੇ ਜ਼ੀਰੋ ਡਾਊਨ ਪੇਮੈਂਟ ਦੇ ਉੱਪਰ ਸਾਰਾ ਇਲੈਕਟ੍ਰੀਕਲ ਦਾ ਸਮਾਨ ਕੋਈ ਵੀ ਜ਼ੀਰੋ ਵਿਆਜ ਦੇ ਉੱਪਰ ਸਾਡੀ ਸ਼ਾਪ ਦੇ ਉੱਤੋਂ ਲਿਜਾ ਸਕਦੇ ਹੋ। ਸਾਡੀ ਸ਼ਾਪ ਦਾ ਐਡਰੈਸ ਹੈਗਾ ਜੀ, ਬੌੜਾਂ ਗੇਟ ਤੋਂ ਮੰਡੀ ਵੱਲ ਜਾਂਦੇ ਹੋਏ ਸ਼੍ਰੀ ਅੰਬੇ ਐਂਟਰਪ੍ਰਾਈਜ਼ ਦੇ ਨਾਮ ਤੋਂ ਸਾਡੀ ਸ਼ਾਪ ਆ। ਜਲਦੀ ਜਲਦੀ ਵਿਜ਼ਿਟ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਲਓ। ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ ਜੀ।